ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਬੁੱਟਰ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ। ਤੇ ਤਹਿਸੀਲ ਇਹਨੂੰ ਕਿਹੜੀ ਪੈ ਜਾਂਦੀ ਬਾਈ?
ਗੁਰੂ ਹਰਸਹਾਏ।
ਗੁਰੂ ਹਰਸਹਾਏ, ਠੀਕ ਆ। ਲਓ ਵੀ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਗੱਭਣ ਮੱਝ ਆ, ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ।
ਹੋਰ ਠੀਕ ਠਾਕ ਬਾਈ?
ਹਾਂ, ਠੀਕ ਠਾਕ ਜੀ।
ਠੀਕ ਆ। ਨਾਂ ਦੱਸਿਓ ਬਾਈ ਆਪਣਾ।
ਆਪਣਾ ਚਮਕੌਰ ਸਿੰਘ ਰਾਜੂ ਮੈਂਬਰਾਂ ਦੇ ਜੀ।
ਚਮਕੌਰ ਸਿੰਘ ਰਾਜੂ ਮੈਂਬਰ।
ਹਾਂਜੀ, ਹਾਂਜੀ।
ਠੀਕ ਆ, ਤੇ ਬਈ ਇੱਕ ਵਾਰੀ ਨੰਬਰ ਦੱਸ ਦੀਂ।
79739।
ਠੀਕ ਆ ਬਾਈ।
99239।
ਠੀਕ ਆ, ਇਹ ਬਈ ਮੱਝ ਆਪਣੇ ਘਰ ਦੀ ਆ ਕਿ ਵਪਾਰ ਲਾਈਨ ਦਾ ਕੰਮ?
ਹਾਂਜੀ, ਨਹੀਂ ਜੀ, ਵਪਾਰ ਲਾਈਨ ਦਾ ਨਹੀਂ ਆਪਣਾ।
ਠੀਕ ਆ।
ਘਰ ਦਾ ਹੀ ਹੈ ਜੀ।
ਤੇ ਇੱਕ ਵਾਰੀ ਬਈ ਰਾਜੂ ਆਪਣਾ ਐਡਰੈਸ ਸਮਝਾ ਦੀਂ, ਹੈ ਥੋੜਾ ਜਿਹਾ ਕੱਲਾ ਜਿਹਾ ਹੀ ਆ ਕੰਮ, ਕਈ ਵਾਰੀ ਦੱਸਣ ਵਾਲੇ ਹੋਰ ਬੁੱਟਰ ਵੀ ਇੱਥੇ ਕਈ ਆ ਮੈਨੂੰ ਲੱਗਦੀ, ਹਨਾ ਬਈ?
ਹਾਂ, ਇਹ ਆਪਣਾ ਨਾ ਫਿਰੋਜ਼ਪੁਰ ਵਾਲਾ।
ਠੀਕ ਆ।
ਕਿਲੀ ਬੁੱਟਰ ਦੇ ਲੱਖੋਕੇ ਬਰਾਮ ਤਾਰੇ ਵਾਲਾ ਪਿੰਡ ਨਾਲ ਦੂਰ ਆਪਣੇ।
ਠੀਕ ਆ।
ਹਾਂਜੀ, ਹਾਂਜੀ।
ਤੇ ਫਿਰੋਜ਼ਪੁਰ ਬਈ ਕਿੰਨੀ ਵਾਟ ਰਹਿ ਜਾਂਦਾ ਇੱਥੋਂ ਆਪਾਂ ਨੂੰ?
ਇੱਥੋਂ 20 ਕਿਲੋਮੀਟਰ ਵਾਟ ਆ ਵੀਰ।
20 ਕਿਲੋਮੀਟਰ ਲਗਭਗ।
ਹਾਂਜੀ।
ਠੀਕ ਆ। ਤੇ ਇਹ ਰੋਡ ਕਿਹੜੇ ਤੇ ਆਪਣਾ ਨੇੜਾ ਪੈ ਜਾਂਦਾ, ਵੱਡੇ ਰੋਡ?
ਜਲਾਲਾਬਾਦ ਵਾਲਾ ਜਿਹੜਾ ਰੋਡ ਆ, ਜਲਾਲਾਬਾਦ ਫਾਜ਼ਿਲਕਾ ਫਿਰੋਜ਼ਪੁਰ ਵਾਲਾ ਰੋਡ ਆ।
ਠੀਕ ਆ।
ਵੱਡੇ ਰੋਡ ਤੋਂ ਹੀ ਆ, 2 ਕਿਲੋਮੀਟਰ ਵਾਟ।
ਠੀਕ ਆ। ਲਓ ਵੀ ਐਡਰੈਸ ਬਾਈ ਤੋਂ ਤੁਹਾਨੂੰ ਸਮਝਾਤਾ। ਤੇ ਇਹ ਮੱਝ ਦੀ ਗੱਲ ਕਰੀਏ ਬਈ, ਇਹ ਆਪਣੇ ਘਰ ਦੀ ਆ, ਹਨਾ?
ਹਾਂਜੀ, ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਈ ਇਹਨੇ?
ਇਹ ਤੀਜਾ ਸੂਆ ਸੂਣਾ ਜੀ।
ਠੀਕ ਆ, ਤੀਜਾ ਸੂਆ ਸੂਣਾ।
ਹਾਂਜੀ।
ਕਿੰਨੇ ਦਿਨ ਲੈ ਜੂ ਬਈ ਲਗਭਗ?
ਅਜੇ 5 ਦਿਨ ਪਏ ਆ ਜੀ ਇਹਦੇ।
ਹਜੇ 5 ਦਿਨ ਪਏ ਆ।
ਹਾਂ, 4-5 ਦਿਨ ਉੱਤੇ ਵੀ ਲੈ ਜਾਂਦੀ ਹੈ।
ਠੀਕ ਆ। ਤੇ ਬਈ ਇਹਨੇ ਦੂਜੇ ਸੂਏ ਆਪਣੇ ਕੋਲੇ ਕਿੰਨਾ ਕੁ ਦੁੱਧ ਕੱਢਿਆ?
ਇਹਨੂੰ 14.5, 15 ਲੀਟਰ ਕੱਢਿਆ ਜੀ।
ਠੀਕ ਆ, 14.5, 15 ਲੀਟਰ ਦੇ ਲਗਭਗ। ਠੀਕ ਆ। ਤੇ ਬਈ ਹੁਣ ਸੀਮਨ ਦੀ ਗੱਲ ਕਰੀਏ ਤਾਂ ਸੀਮਨ ਕਿਹੜਾ ਲਵਾਇਆ ਐਤਕੀਂ?
ਇਹ ਜੀ ਸ਼ਹਿਨਸ਼ਾਹ ਨਹੀਂ, ਬਾਦਲ ਫਾਰਮ ਵਾਲਿਆਂ ਦਾ?
ਠੀਕ ਆ।
ਹਾਂ, ਉਹ ਲਵਾਇਆ ਆਪਾਂ।
ਠੀਕ ਆ। ਉਹਦਾ ਆਪਣੇ ਦੂਜੀ ਮੱਝ ਦਾ ਬੱਚਾ ਵੀ ਆਇਆ ਹੋਇਆ ਸ਼ਹਿਨਸ਼ਾਹ ਦਾ?
ਹਾਂ, ਹਾਂ, ਉਹਦਾ ਵੀ ਆਇਆ ਤੇ ਆਹ ਆਪਣੇ ਅਜੂਬੇ ਦਾ ਆਇਆ।
ਇਹ ਅਜੂਬੇ ਦਾ।
ਹਾਂਜੀ।
ਠੀਕ ਆ, ਟੇਢੇ ਕੱਟ ਦੇ ਵਿੱਚ। ਇਹ ਕੱਟਾ ਬਈ?
ਇਹ ਕੱਟਾ।
ਠੀਕ ਆ, ਐਸ ਮੱਝ ਦਾ ਹਨਾ ਬਈ?
ਹਾਂ, ਇਹ ਉਹ ਪਰਲੀ ਦਾ।
ਠੀਕ ਆ, ਐਸ ਮੱਝ ਦਾ ਅਜੂਬੇ ਦਾ ਕੱਟਾ।
ਹਾਂ, ਇਹਦੀਆਂ ਉਹ
ਇਹਦੀ ਗਾਂਹ ਧੀ ਜਿਹੜੀ ਸ਼ਹਿਨਸ਼ਾਹ ਦੀ ਆਈ, ਉਹ ਵਿਚਾਲੇ ਖੜੀ ਹੈ ਵੀ ਪਹਿਲਾਂ? ਇਹਦੀ ਜਾਣਕਾਰੀ ਮੱਝ ਦੀ ਤੁਹਾਨੂੰ ਫੇਰ ਲੈ ਕੇ ਦਿੰਨੇ ਆ, ਕਿਉਂਕਿ ਜਿਹੜੇ ਵੀਰ ਸ਼ੌਂਕ ਰੱਖਦੇ ਆ ਨਾ, ਪਹਿਲਾਂ ਤੁਹਾਨੂੰ ਬੱਚੇ ਵਿਖਾਉਣੇ ਆ। ਆਹ ਬਈ ਜਿਹੜੀ ਆਪਾਂ ਮੱਝ ਕਵਰ ਕਰਨ ਲੱਗੇ ਆ ਹੁਣ ਅੱਜ ਵੇ ਸੇਲ ਕਰਨੀ, ਉਹਦੀ ਧੀ ਆ?
ਹਾਂਜੀ।
ਇਹ ਪਹਿਲੇ ਸੂਏ ਦੀ ਹੈ, ਹੈਂ?
ਹਾਂ, ਇਹ ਪਹਿਲੇ ਸੂਏ ਦੀ ਹੈ।
ਇਹ ਕਿਹੜੇ ਬੁੱਲ ਦੀ ਧੀ ਆ?
ਗੜਵਾਸੂ ਦਾ 3002।
ਗੜਵਾਸੂ ਦਾ 3002।
ਹਾਂਜੀ।
ਉਸ ਬੁੱਲ ਦੀ ਆ।
ਹਾਂ।
ਠੀਕ ਆ।
ਇਹ ਆਪਣੇ ਆ ਦੂਜੀ ਕੱਟੀ ਉਹਦੀ ਹੈ ਜੀ।
ਇਹ ਸ਼ਹਿਨਸ਼ਾਹ ਬੁੱਲ ਦੀ।
ਸ਼ਹਿਨਸ਼ਾਹ ਬੁੱਲ ਦੀ, ਉਹ ਹਾਂਜੀ, ਹਾਂਜੀ।
ਇਹ ਜਿਹੜੀ ਪਰੇ ਮੱਝ ਵਿਖਾਈ ਆ। ਠੀਕ ਹੈ, ਕੱਟੇ ਦੀ ਭੈਣ ਆ ਜੀ।
ਹਾਂ, ਤੇ ਆਹ ਉਹਦੀ ਫਿਰ ਕੱਟੀ ਹਾਂਜੀ, ਇਹ 507 ਦੀ ਹੈ।
ਜਿਹੜੀ ਅੱਜ ਆਪਾਂ ਸੇਲ ਕਰਨੀ। ਇਹ 507 ਦੀ। ਠੀਕ ਹੈ। ਲਓ ਵੀ ਬਾਈ ਕੋਲੇ ਨਾ ਪ੍ਰੋਪਰ ਰਜਿਸਟਰ ਲੱਗਿਆ ਹੋਇਆ ਬਾਈਆਂ ਦਾ, ਸਾਰਿਆਂ ਦੇ ਸਟਰਾ ਉਹ ਤੇ ਲਾ ਕੇ ਰੱਖੇ ਹੋਏ ਆ। ਇਹ ਗੱਲ ਨਹੀਂ ਵੀ ਬੰਦਾ ਆਂਦਾ ਭੁੱਲ ਜੂਗਾ।
ਹਾਂਜੀ।
ਕਿਉਂਕਿ ਸਾਫ ਸੁਥਰਾ ਜਿਹਨੇ ਬਰੀਡ ਤੇ ਕੰਮ ਕਰਨਾ, ਸ਼ੌਂਕ ਹੁੰਦਾ। ਤੇ ਇਸ ਮੱਝ ਦੀ ਗੱਲ ਕਰੀਏ ਬਈ, ਹੁਣ 5 ਦਿਨ ਸੂਣ ਚ ਬਾਕੀ ਆ, ਹਨਾ?
ਹਾਂਜੀ, ਹਾਂਜੀ।
ਠੀਕ ਆ। ਤੇ ਦੁੱਧ 14-15 ਲੀਟਰ ਦੇ ਲਗਭਗ ਪਾਉਂਦੀ ਆ।
ਹਾਂਜੀ।
ਲਓ ਵੀ ਢਾਂਚਾ ਤੁਹਾਨੂੰ ਵਿਖਾ ਦਿੰਨੇ ਆ, ਵੱਡੇ ਢਾਂਚੇ ਦੇ ਵਿੱਚ ਆ, ਸੋਹਣੀ ਮੱਝ ਆ ਦੋਸਤੋ, ਨੀਲੀ ਰਾਵੀ ਦੇ ਬੱਚੇ ਸੋਹਣੇ ਪਾਉਂਦੀ ਆ। ਤੇ ਐਤਕੀਂ ਸ਼ਹਿਨਸ਼ਾਹ ਬੁੱਲ ਦਾ ਸੀਮਨ ਲੱਗਿਆ ਹੋਇਆ।
ਹਾਂ ਬਈ, ਤੋਰ ਦੇ ਇੱਕ ਮਿੰਟ। ਸਿੰਗ ਵੇਖ ਸਕਦੇ ਆ, ਸਿੰਗ ਹੈ ਭਾਵੇਂ ਦੀ ਖੁੱਲਾ ਹੀ ਆ ਭਾਵੇਂ ਦੀ। ਬਾਡੀ ਬਣਤਰ ਦੀ ਦੋਸਤੋ ਸੋਹਣੀ ਆ। ਮੱਥੇ ਦੇ ਵਿੱਚ ਛੋਟਾ ਜਿਹਾ ਬੱਲ ਹੈਗਾ। ਮਗਰਲੇ ਪੈਰ ਹੀ ਇਕੱਲੇ ਚਿੱਟੇ ਆ ਨਾ ਬਾਈ?
ਹਾਂਜੀ ਹਾਂਜੀ।
ਅਗਲੇ ਤਾਂ ਹੈ ਨਹੀਂ?
ਨਾ।
ਲਓ ਵੀ ਅਗਲੇ ਪੈਰ ਚਿੱਟੇ ਹੈ ਨਹੀਂ, ਮਗਰਲੇ ਹੈ ਪੂਰੇ ਚਿੱਟੇ ਆ। ਪੂਛ ਅੱਧ ਤਾਈਂ। ਥਣ ਹਵਾਨੇ ਤੋਂ ਜੇ ਗੱਲ ਕਰੀਏ ਸਾਫ ਸੁਥਰੀ ਆ, ਵੇਖ ਸਕਦੇ ਆ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। 14-15 ਲੀਟਰ ਦੇ ਲਗਭਗ ਬਾਈਆਂ ਦਾ ਦੁੱਧ ਪਾ ਦਿੰਦੀ ਹੈ, ਦੇਖ ਸਕਦੇ ਆ। ਸੇਮ ਸਾਈਜ਼ ਦੇ ਵਿੱਚ ਥਣ ਆ ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਅੱਖਾਂ 'ਚ ਬਈ ਦੋਵਾਂ 'ਚ ਹੀ ਹੈਗੇ ਆ ਹਨਾ ਜਵਾਬ?
ਹਾਂ ਹਾਂ, ਜਵਾਬ ਹੈ।
ਠੀਕ ਹੈ। ਲਓ ਵੀ ਅੱਖਾਂ 'ਚ ਦੋਵਾਂ 'ਚ ਹੈਗੇ ਆ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਰਾਜੀ ਪਲੀ ਦੀ ਗੱਲ ਕਰੀਏ ਬਾਈ ਦੀ ਜਿਵੇਂ ਸ਼ੌਂਕ ਆ ਤੇ ਸੰਭਾਈ ਵੀ ਚੰਗੀ ਆ, ਵੇਖ ਸਕਦੇ ਆ। ਬਹੁਤ ਸੋਹਣੀ ਆ ਦੋਸਤੋ ਮੱਝ, ਰਾਜੀ ਪਲੀ ਚੰਗੀ ਆ। ਸੋਹਣਾ ਢਾਂਚਾ ਦੋਸਤੋ, ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ ਦੁਬਾਰੇ ਫੇਰ ਇੱਕ ਵਾਰੀ। ਪਾਣੀ ਪੀਣ ਦੀ ਆ, ਰਾਜੀ ਭਲੀ ਚੰਗੀ ਆ। ਆ ਦੋਸਤੋ ਜੇ ਗੱਲ ਕਰੀਏ ਨਾ, ਸ਼ਹਿਨਸ਼ਾਹ ਬੁੱਲ ਦੀ ਕੱਟੀ ਆ ਤੇ ਇਹੀ ਐਤਕੀਂ ਇਹਦੇ ਸੀਮਨ ਲੱਗਿਆ ਹੋਇਆ ਇਹ, ਪਰ ਹੈ ਦੂਜੀ ਮੱਝ ਦੀ ਕੱਟੀ ਆ। ਆਹ ਬੱਚਾ ਇਹਦਾ ਮਗਰਲੇ ਸੂਏ ਦਾ, ਜਿਹੜੀ ਆਪਾਂ ਹੁਣ ਤੁਹਾਨੂੰ ਵਿਖਾਉਣ ਲੱਗੇ ਆ। ਦੇਖ ਸਕਦੇ ਆ, ਸੋਹਣੀ ਕੱਟੀ ਆ ਮਗਰਲੇ ਸੂਏ ਦੀ। ਸੇਮ ਹੀ ਬੱਚੇ ਆ ਦੋਸਤੋ, ਵੇਖ ਸਕਦੇ ਆ। ਪਰਲਾ ਜੇ ਕੱਟੀ ਦੀ ਗੱਲ ਕਰੀਏ, ਪਹਿਲੇ ਸੂਏ 'ਚ ਵੀ ਸੇਮ ਹੀ ਆਈ ਆ, ਮੱਥੇ 'ਚ ਵੀ ਬੱਲ ਆ। ਤੇ ਬੁੱਲਾਂ ਤੇ ਗੱਲ ਕਰੀਏ ਦੋਸਤੋ, ਇਹਦੇ ਵੀ ਉਵੇਂ ਹੀ ਆ ਤੇ ਉਹਦੇ ਵੀ ਉਵੇਂ ਆ। ਜੱਜਮੈਂਟ ਤੁਹਾਨੂੰ ਹੋ ਜਾਣੀ। ਮਗਰਲੇ ਪੈਰ ਹੀ ਉਹਦੇ ਚਿੱਟੇ ਆ ਤੇ ਮਗਰਲੇ ਇਹਦੇ ਆ ਤੇ ਮਗਰਲੀ ਮਾਂ ਦੇ ਆ। ਪ੍ਰੋਪਰ ਆਪਦੇ ਤੇ ਹੋ ਜਾਂਦੀ ਹੈ ਹਨਾ ਬਾਈ ਬੱਚਾ?
ਹਾਂ, ਇਹਦੇ ਮੂੰਹ ਤੇ ਬੁੱਲ ਨਹੀਂ ਚਿੱਟੇ ਹੈਗੇ।
ਠੀਕ ਹੈ।
ਹਾਂਜੀ।
ਬਾਕੀ ਮਾੜਾ ਮੋਟਾ ਕੁਛ ਬੁੱਲ ਵਾਲੇ ਪਾਸੇ ਵੀ ਜਾ ਵੜਦਾ ਬੱਚਾ। ਲਓ ਵੀ ਤੋਰ ਕੇ ਤੁਹਾਨੂੰ ਦੁਬਾਰੇ ਫੇਰ ਵਿਖਾ ਦਿੰਦੇ ਆ। ਬਾਕੀ ਦੋਸਤੋ ਕਿਸੇ ਵੀਰ ਦੇ ਇਹ ਪਸੰਦ ਹੋਵੇ ਮੱਝ ਤਾਂ ਤਸੱਲੀ ਤੁਸੀਂ ਕਰ ਲੈਣੀ। ਗੱਭਣ ਹੈਗੀ ਹੈ ਦੋਸਤੋ, ਸੋਹਣਾ ਢਾਂਚਾ, ਰਾਜੀ ਪਲੀ ਚੰਗੀ ਆ, ਹਵਾਨੇ ਪੱਖ ਤੋਂ ਦੋਸਤੋ ਸਾਫ ਸੁਥਰੀ ਆ। ਦੁਬਾਰੇ ਫੇਰ ਤੁਹਾਨੂੰ ਜੱਜਮੈਂਟ ਕਰਾ ਦਿੰਦੇ ਆ, ਦੇਖ ਸਕਦੇ ਆ। ਸੋਹਣਾ ਹਵਾਨਾ ਦੋਸਤੋ ਉੱਪਰ ਤੋਂ ਲੈ ਕੇ ਥੱਲੇ ਤਾਈਂ, ਤੇ ਥਣਾਂ ਦਾ ਸਾਈਜ਼ ਦੋਸਤੋ ਬਿਲਕੁਲ ਸੇਮ ਹੀ ਆ, ਦੇਖ ਸਕਦੇ ਆ। ਤੇ ਬਈ ਰਾਜ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ ਫਿਰ?
ਇਹਦਾ ਜੀ ਆਪਾਂ ਮਤਲਬ 1.35 ਲੱਖ।
1.35?
ਹਾਂਜੀ।
ਠੀਕ ਆ।
1,35,000।
ਮਾਣ ਤਾਨ ਕੁਛ ਕਰਾਂਗੇ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ।
ਠੀਕ ਆ।
ਹਾਂਜੀ।
ਲਓ ਵੀ ਮਾਣ ਤਾਨ ਹੋ ਜਾਊਗਾ ਜਿਹੜੇ ਵੀਰ ਦੇ ਪਸੰਦ ਹੋਵੇ। ਤੇ ਨੰਬਰ ਬਾਈ ਇੱਕ ਵਾਰੀ ਆਪਣਾ ਦੱਸ ਦੀਂ।
79739।
ਠੀਕ ਆ।
99239।
ਠੀਕ ਆ। ਲਓ ਵੀ ਨੰਬਰ ਤੁਹਾਨੂੰ ਦੁਬਾਰੇ ਫੇਰ ਪੁੱਛਤਾ, ਜਿਹੜੇ ਵੀਰ ਦੇ ਪਸੰਦ ਹੋਵੇ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਹੈ। 5 ਤੋਂ 4 ਦਿਨ ਸੂਣ ਚ ਬਾਕੀ ਆ। ਬਾਈਆਂ ਦਾ 14-15 ਲੀਟਰ ਦੇ ਲਗਭਗ ਇਹ ਦੁੱਧ ਪਾ ਦਿੰਦੀ ਹੈ। ਤੇ ਜਿਹੜੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।